ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਸ਼ਹੀਦਾਂ ਦੀ ਧਰਤੀ ਸਰਦਾਰ ਸ਼ਾਮ ਸਿੰਘ ਅਟਾਰੀ, ਪਿੰਡ ਫਤਿਹਗੜ੍ਹ ਸਭਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਹੈਗੇ ਆ, ਤਹਿਸੀਲ ਜੀਰਾ ਦੇ ਵਿੱਚ, ਜਿੱਥੇ ਕਿ ਅੱਜ 71ਵੀਂ ਸੀਨੀਅਰ ਪੰਜਾਬ ਕਬੱਡੀ ਚੈਂਪੀਅਨਸ਼ਿਪ ਕਰਵਾਈ ਗਈ। ਸਰਕਲ ਸਟਾਈਲ ਲੜਕੀਆਂ ਦੀ ਇਹ ਜਿਹੜੀ ਕਬੱਡੀ ਕਰਾਈ ਗਈ ਹੈਗੀ ਹੈ, ਜਿੱਥੇ ਪੰਜਾਬ ਦੇ ਕੋਨੇ-ਕੋਨੇ ਤੇ ਜਿਹੜਾ ਇੱਥੇ ਖਿਡਾਰੀ ਪਹੁੰਚੇ ਹੈਗੇ, ਅੰਤਰਰਾਸ਼ਟਰੀ ਕਬੱਡੀ ਪਲੇਅਰ ਵੀ ਇੱਥੇ ਪਹੁੰਚੇ ਹੈਗੇ ਆ। ਖਾਸ ਤੌਰ ਤੇ ਬਹੁਤ ਵਧੀਆ ਜਿਹੜਾ ਇੱਥੇ ਜਿਹੜਾ ਕਬੱਡੀ ਜਿਹੜਾ ਟੂਰਨਾਮੈਂਟ ਕਬੱਡੀ ਕੱਪ ਕਰਵਾਇਆ ਗਿਆ ਔਰ ਇਹਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੇ ਜਿੱਥੇ ਪਹੁੰਚੇ ਹੈਗੇ ਆ ਬੱਚੀਆਂ ਖਿਡਾਰੀ ਪਹੁੰਚੇ ਹੈਗੇ ਆ, ਅੰਤਰਰਾਸ਼ਟਰੀ ਪਲੇਅਰ ਦੇ ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਖਿਡਾਰੀ ਉਹ ਵੀ ਪਹੁੰਚੇ ਹੈਗੇ ਆ। ਪੰਜਾਬ ਦੇ ਕਰੀਬ 17 ਜ਼ਿਲ੍ਹਿਆਂ ਤੋਂ ਇੱਥੇ ਖਿਡਾਰੀ ਪਹੁੰਚੇ ਹੈਗੇ ਆ। ਆਖਰ ਦੇ ਵਿੱਚ ਮੋਗਾ ਜ਼ਿਲ੍ਹਾ ਨੇ ਇਸ ਜਿਹੜੇ ਸਾਰੇ ਦੇ ਸਾਰੇ ਮੈਚ ਉਹਨਾਂ ਦੇ ਵਿੱਚ ਫਾਈਨਲ ਦੇ ਵਿੱਚ ਜਿੱਤ ਕੇ ਜਿਹੜਾ ਪੰਜਾਬ ਪੱਧਰ ਤੇ ਜਿਹੜਾ ਪਾਰਟਿਸਿਪੇਟ ਕੀਤਾ ਹੈਗਾ। ਜੇਕਰ ਗੱਲ ਕਰਦੇ ਹੈਗੇ ਇੱਥੇ ਅੰਤਰਰਾਸ਼ਟਰੀ ਕਬੱਡੀ ਜਿਹੜੇ ਖਿਡਾਰੀ ਹੈਗੇ ਸਰਦਾਰ ਗੁਰਲਾਲ ਸਿੰਘ ਘਨੌਰ, ਜਿਹੜੇ ਵਿਧਾਇਕ ਵੀ ਹੈਗੇ, ਉਹ ਵੀ ਪਹੁੰਚੇ ਹੈਗੇ ਆ, ਨਾਲ ਪ੍ਰਧਾਨ ਨੇ ਪੰਜਾਬ ਕਬੱਡੀ ਐਸੋਸੀਏਸ਼ਨ ਦੇ। ਇੱਥੇ ਆਪਾਂ ਹੋਰ ਵੀ ਗੱਲਬਾਤ ਕੀਤੀ ਹੈਗੀ। ਜੇਕਰ ਆਪਾਂ ਗੱਲ ਕਰਦੇ ਹੈਗੇ ਆ ਤੇ ਸਰਦਾਰ ਤੇਜਿੰਦਰ ਸਿੰਘ ਮਿੰਡੂ ਖੇੜਾ ਜੀ ਨਾਲ ਗੱਲਬਾਤ ਕੀਤੀ ਹੈਗੀ ਹੈ, ਜਿਹੜਾ ਜਨਰਲ ਸਕੱਤਰ ਹੈਗੇ ਆ, ਜਿਹੜਾ ਨਾਲ ਹੀ ਜਿਹੜਾ ਪ੍ਰਧਾਨ ਅਮਨਪ੍ਰੀਤ ਸਿੰਘ ਮੱਲੇ ਚੇਅਰਮੈਨ ਹੈਗੇ ਆ ਐਸੋਸੀਏਸ਼ਨ ਦੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਹੈਗੀ। ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈਗੀ। ਸੋ ਬਹੁਤ ਵਧੀਆ ਜਿਹੜਾ ਕਬੱਡੀ ਟੂਰਨਾਮੈਂਟ ਹੋਇਆ। ਸੋ ਔਰ ਇੱਥੇ ਆਪਾਂ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਸਰ, ਇੱਥੇ ਜਿਹੜੀ ਅੱਜ ਖੇਡਾਂ ਹੋ ਰਹੀਆਂ, ਕੀ ਕਹਿਣਾ ਚਾਹੋਗੇ ਜੀ?
ਅੱਜ ਪੰਜਾਬ ਰਾਜ ਦੀ ਜਿਹੜੀ ਮਾਂ ਖੇਡ ਕਬੱਡੀ ਹੈ, ਉਹ ਲੜਕੀਆਂ ਦੇ senior circle style kabaddi champion state kabaddi championship ਹੋ ਰਹੀ ਹੈ, ਜਿਹਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਸਾਡੀਆਂ ਬੱਚੀਆਂ ਭਾਗ ਲੈ ਰਹੀਆਂ ਨੇ। ਕਈ ਇਹਨਾਂ 'ਚ ਇੰਟਰਨੈਸ਼ਨਲ ਪਲੇਅਰ ਨੇ ਬੱਚੀਆਂ। ਔਰ ਮੈਂ ਸਮਝਦਾ ਕਿ ਕਿਸੇ ਕੌਮ ਦੇ ਭਵਿੱਖ ਲਈ, ਕਿਸੇ ਸੂਬੇ ਦੇ ਭਵਿੱਖ ਲਈ ਉਹਨਾਂ ਦੇ ਬੱਚਿਆਂ ਦਾ ਸਿਹਤਮੰਦ ਹੋਣਾ ਸਭ ਤੋਂ ਜ਼ਰੂਰੀ ਹੈ। ਔਰ ਜਿਹੜੀ ਇਹ ਮਾਂ ਖੇਡ ਕਬੱਡੀ ਹੈ, ਇਹਦੇ 'ਚ ਤੁਸੀਂ ਦੇਖਿਆ ਹੋਣਾ ਹੈ ਕਿ ਇਹ ਜ਼ੋਰ ਨਾਲ ਹੀ ਖੇਡੀ ਜਾਂਦੀ ਹੈ ਔਰ ਇਹਦੇ 'ਚ ਤੰਦਰੁਸਤੀ, ਇਹਦੇ 'ਚ ਕਸਰਤ ਬਹੁਤ ਵੱਡਾ ਯੋਗਦਾਨ ਪਾਉਂਦੀ ਹੈ। ਮੈਂ ਸਾਰੇ ਜਿੱਥੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ, ਉਹਨਾਂ ਨੇ ਬੜੇ ਸੋਹਣੇ ਇੰਤਜ਼ਾਮ ਕੀਤੇ ਨੇ। ਸਾਡੇ ਜ਼ਿਲ੍ਹਾ ਕਬੱਡੀ ਐਸੋਸੀਏਸ਼ਨ ਦਾ ਕਮਲਜੀਤ ਸਿੰਘ ਜੀ ਰਾਜਾ ਜੀ ਨੇ ਬੜੇ ਚੰਗੇ ਇੰਤਜ਼ਾਮ ਕੀਤੇ ਨੇ, ਨਗਰ ਦੇ ਸਹਿਯੋਗ ਨਾਲ, ਸਰਪੰਚ ਸਾਹਿਬ ਤੇ ਸਾਰੀ ਟੀਮ ਨਾਲ। ਉੱਥੇ ਹੀ ਮੈਂ ਖਿਡਾਰੀਆਂ ਨੂੰ, ਸਾਡੇ ਸਾਰੇ ਪੰਜਾਬ ਸੂਬੇ ਦੇ ਸੈਕਟਰੀ ਸਾਹਿਬਾਨ, ਪ੍ਰਧਾਨ ਸਾਹਿਬਾਨ ਦਾ ਬਹੁਤ ਧੰਨਵਾਦ ਕਰਦਾ ਕਿ ਪੰਜਾਬ ਦੇ ਕੋਨੇ-ਕੋਨੇ 'ਚੋਂ ਉਹ ਟੀਮਾਂ ਨੂੰ ਲੈ ਕੇ ਇੱਥੇ ਪਹੁੰਚੇ ਨੇ।
ਠੀਕ ਹੈ, ਸਾਰਾ ਜ਼ਿਲ੍ਹਾ ਪਹੁੰਚਿਆ ਜੀ, ਜ਼ਿਲ੍ਹੇ ਦੇ ਅੱਜ ਟੀਮਾਂ ਪਹੁੰਚ ਗਈਆਂ ਜੀ ਇੱਥੇ?
ਸਾਰੇ ਜ਼ਿਲ੍ਹਿਆਂ ਦੀਆਂ ਟੀਮਾਂ ਆਈਆਂ ਨੇ। ਪੰਜਾਬ ਦੇ 23 ਜ਼ਿਲ੍ਹੇ ਆ, ਉਹਨਾਂ ਚੋਂ ਬਹੁਤੇ ਜ਼ਿਲ੍ਹਿਆਂ ਦੀਆਂ ਟੀਮਾਂ ਆਉਂਦੀਆਂ, ਕੋਈ ਦੋ ਚਾਰ ਰਹਿ ਜਾਂਦੀਆਂ, ਕਈ ਵਾਰੀ ਪੇਪਰਾਂ ਦੇ ਦਿੱਕਤਾਂ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਸਾਰੀਆਂ ਟੀਮਾਂ ਆਈਆਂ ਨੇ। ਇਸੇ ਚੋਂ ਟੀਮ ਚੁਣ ਕੇ ਉਹਨਾਂ ਨੇ ਪੰਜਾਬ ਰਾਜ ਦੀ ਪ੍ਰਤੀਨਿਧਤਾ ਕਰਕੇ ਜੋ ਚਰਖੀ ਦਾਦਰੀ ਵਾਸਤੇ senior national circle style kabaddi championship ਹੋ ਰਹੀ ਹੈ, ਉਹਦੇ ਵਿੱਚ ਭਾਗ ਲੈਣਾ।
ਬੱਚਿਆਂ ਨੂੰ ਕੀ ਮੈਸੇਜ ਕੀ ਦੇਣਾ ਚਾਹੋਗੇ, ਖਾਸ ਕਰਕੇ ਬੱਚਿਆਂ ਨੂੰ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਬੱਚਿਓ, ਖੇਡਾਂ ਨਾਲ ਜੁੜੋ, ਨਸ਼ੇ ਤਿਆਗੋ, ਕਿਉਂਕਿ ਇਹ ਖੇਡਾਂ ਹੀ ਨੇ ਜਿਹੜੀਆਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਰੋਲ ਕਰਦੀਆਂ ਨੇ, ਜਿੱਥੇ ਤੁਹਾਨੂੰ ਡਿਸਪਲਿਨ ਸਿਖਾਉਂਦੀਆਂ ਨੇ, ਤੁਹਾਨੂੰ ਇੱਕ ਦੂਜੇ ਨਾਲ ਰਲ ਮਿਲ ਕੇ ਚੱਲਣ ਦੀ ਟੀਮ ਸਪਿਰਿਟ ਪੈਦਾ ਕਰਦੀਆਂ ਨੇ, ਉੱਥੇ ਤੰਦਰੁਸਤੀ ਦਾ ਵੀ ਬਹੁਤ ਵੱਡਾ ਰਾਜ ਹੈ।
ਪੰਜਾਬ ਸਰਕਾਰ ਦਾ ਵਧੀਆ ਉਪਰਾਲਾ ਕਹਿ ਸਕਦੇ ਜੀ।
ਇਹ ਕਬੱਡੀ ਐਸੋਸੀਏਸ਼ਨ ਦੇ ਸਹਿਯੋਗ ਨਾਲ ਹੋ ਰਿਹਾ। ਪੰਜਾਬ ਸਰਕਾਰ ਵੀ ਸਹਿਯੋਗ ਦਿੰਦੀ ਰਹੀ ਹੈ।
ਠੀਕ ਹੈ।
ਪਰ ਮੈਂ ਮੰਗ ਕਰਾਂਗਾ ਕਿ ਜਿਵੇਂ ਪਹਿਲਾਂ ਪੰਜਾਬ 'ਚ ਵਰਲਡ ਕੱਪ ਹੁੰਦਾ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਵਰਲਡ ਕੱਪ ਕਰਾਇਆ ਕਰਦੇ ਸਨ, ਉਸ ਤਰ੍ਹਾਂ ਦੀ ਜੇ ਇਹ ਵੀ ਪਿਰਤ ਪਾਉਣ ਤਾਂ ਬੜੀ ਚੰਗੀ ਹੋਵੇਗੀ।
ਹਾਂਜੀ ਹਾਂਜੀ, ਕਬੱਡੀ ਕੱਪ, ਠੀਕ ਹੈ ਸਰ, ਠੀਕ ਸਰ, ਧੰਨਵਾਦ ਜੀ।
Thank you.
Sir, ਅੱਜ ਜਿਹੜੇ ਐਸੋਸੀਏਸ਼ਨ ਵੱਲੋਂ ਇੱਥੇ ਮੈਚ ਕਰਵਾਇਆ ਗਿਆ ਬੱਚਿਆਂ ਦੇ, ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ ਤੇ ਮੇਰੇ ਨਾਲ ਐਮਐਲਏ ਨਰੇਸ਼ ਕਟਾਰੀਆ ਜੀ ਜੀਰਾ ਤੋਂ। ਅੱਜ ਸਟੇਟ ਕਬੱਡੀ ਚੈਂਪੀਅਨਸ਼ਿਪ ਵੀਮਨ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਬੈਨਰ ਦੇ ਥੱਲੇ ਹੋਈ, ਜਿਹਦੇ ਵਿੱਚ ਮੋਗਾ ਫਸਟ ਹੈ ਤੇ ਦੂਜੀਆਂ ਟੀਮਾਂ ਜਿਹੜੀਆਂ ਸਾਰੀਆਂ ਸੈਕਿੰਡ ਨੇ। ਆਉਣ ਵਾਲੇ ਦਿਨਾਂ ਦੇ ਵਿੱਚ 11 ਤੋਂ 13 ਜਿਹੜੀ ਹਰਿਆਣੇ ਦੇ ਵਿੱਚ ਸੀਨੀਅਰ ਨੈਸ਼ਨਲ ਹੋ ਰਹੀ ਹੈ। ਸੋ ਕਮੇਟੀ ਬਣਾਈ ਗਈ ਸੀ, ਕਿਉਂ ਜਿਹੜਾ ਸੀਨੀਅਰ ਨੈਸ਼ਨਲ ਟੂਰਨਾਮੈਂਟ ਹੈ, ਸਾਰੀਆਂ ਸਟੇਟਾਂ ਇਹਦੇ ਵਿੱਚ ਰਿਪਰੈਜ਼ੈਂਟ ਕਰਦੀਆਂ ਨੇ, ਹਰਿਆਣੇ ਦੇ ਵਿੱਚ ਹੈ। ਸੋ ਅੱਜ ਸਭਰਾਵਾਂ ਦੀ ਧਰਤੀ ਦੇ ਵਿੱਚ ਜਿਹੜਾ ਜੀਰੇ ਦੇ ਕੋਲੇ, ਮੱਕੂ ਦੇ ਕੋਲੇ, ਇਹਨਾਂ ਕੋਲੇ ਆਏ ਸੀ। ਅਸੀਂ ਪਟਿਆਲੇ ਤੋਂ ਚੱਲ ਕੇ ਆਏ ਆ, ਨਾਲੇ ਐਮਐਲਏ ਸਾਹਿਬ ਦੇ ਦਰਸ਼ਨ ਹੋ ਗਏ, ਸਾਡਾ ਭਰਾ ਗਗਨ ਜੋਗੇ ਵਾਲੀਆ, ਨੈਲਾ ਬਗਿਆੜ ਜੋਗੇ ਵਾਲੀਆ, ਸਾਰੇ ਸਾਡੇ ਇੰਟਰਨੈਸ਼ਨਲ ਪਲੇਅਰ ਵੀ ਇਹਨਾਂ ਨੂੰ ਸੱਦਿਆ ਸੀ ਵੀ ਅੱਜ ਮਿਲੇ ਵਾਹਵਾ ਟਾਈਮ ਬਾਅਦ। ਸੋ ਤੁਹਾਡਾ ਸਾਰਿਆਂ ਦਾ, ਮੀਡੀਆ ਵਾਲਿਆਂ ਦਾ, ਸਾਰੀਆਂ ਟੀਮਾਂ ਨੂੰ ਸ਼ੁਭਕਾਮਨਾਵਾਂ। ਆਸ ਕਰਦੇ ਹਾਂ ਕਿ ਕਬੱਡੀ ਦੇ ਵਿੱਚ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਨਿਖਾਰ ਆਏਗਾ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ, ਉਹ ਖੇਡਾਂ ਵਤਨ ਪੰਜਾਬ ਦੀਆਂ ਲੈ ਕੇ ਆਈ। ਪੰਜਾਬ ਦੇ ਵਿੱਚ ਨਵੇਂ ਖੇਡ ਸਟੇਡੀਅਮ, ਮੈਂ ਹੁਣੀ ਕਟਾਰੀਆ ਸਾਹਿਬ ਨਾਲ ਗੱਲ ਕਰਦਾ ਸੀ, ਏਡੀਸੀ ਨਾਲ ਗੱਲ ਕਰਕੇ ਹਟੇ ਹਾਂ, ਕਿਉਂਕਿ ਪਿੰਡ ਪਿੰਡ ਜਿਹੜਾ ਉਹ ਗਰਾਊਂਡ ਬਣਾਇਆ ਜਾ ਰਿਹਾ। ਸੋ ਪੰਜਾਬ ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲ ਕੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ। ਸੋ ਜੋ ਬੱਚਿਆਂ ਨੂੰ ਆਪਾਂ ਗਰਾਊਂਡਾਂ ਵੱਲ ਤੋਰਾਂਗੇ ਤਾਂ ਆਉਣ ਵਾਲੇ ਸਮਿਆਂ ਦੇ ਵਿੱਚ 50,000 ਤੋਂ ਉੱਪਰ ਜਿਹੜੀਆਂ ਸਰਕਾਰ ਨੇ ਨੌਕਰੀਆਂ ਦਿੱਤੀਆਂ। ਸੋ ਮੈਂ ਆਪਣੇ ਵੱਲੋਂ ਸਾਰੀਆਂ ਟੀਮਾਂ ਨੂੰ ਸ਼ੁਭਕਾਮਨਾਵਾਂ ਕਰਦਾ ਤੇ ਤੁਹਾਡਾ ਧੰਨਵਾਦ ਕਰਦਾ ਮੀਡੀਆ ਵਾਲੇ ਭਰਾਵਾਂ ਦਾ। ਬਹੁਤ ਬਹੁਤ ਧੰਨਵਾਦ ਜੀ।
ਸ਼੍ਰੀ ਨਰੇਸ਼ ਕਟਾਰੀਆ ਜੀ, ਅੱਜ ਤੁਸੀਂ ਇੱਥੇ ਜਿਹੜੀ ਐਸੋਸੀਏਸ਼ਨ ਵੱਲੋਂ ਬੱਚਿਆਂ ਦੀ ਕਬੱਡੀ ਕਰਾਈ ਗਈ, ਉੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਐਮਐਲਏ ਗੁਰਲਾਲ ਸਿੰਘ ਜੀ ਘਨੌਰ, ਜਿਹੜੇ ਕਿ ਕਬੱਡੀ ਦੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਥੱਲੇ ਇੱਥੇ ਕਬੱਡੀ ਦਾ ਮੈਚ ਕਰਵਾਇਆ ਗਿਆ।
ਪ੍ਰਧਾਨ
ਇੱਥੇ ਸਾਡਿਆਂ ਬੇਟੀਆਂ ਨੇ ਤਕਰੀਬਨ ਬਹੁਤ ਵਧੀਆ ਖੇਡਿਆ ਵਾ। ਉਹਨਾਂ ਨੂੰ ਇਹਨਾਂ ਨੇ ਜਿੰਨਾ ਵੀ ਵੱਧ ਤੋਂ ਵੱਧ ਮਾਨ ਸਨਮਾਨ ਦਿੱਤਾ ਸਾਰੀਆਂ ਨੂੰ ਜਿਨ੍ਹਾਂ ਦਾ ਬਣਦਾ ਸੀ, ਤੇ ਬਹੁਤ ਵਧੀਆ ਪ੍ਰਦਰਸ਼ਨ ਹੋਇਆ ਵਾ। ਮੈਂ ਜਿੰਨੇ ਵੀ ਬਾਹਰੋਂ ਆਏ ਹੋਏ ਖਿਡਾਰੀਆਂ ਦਾ, ਬਹੁਤ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਸਾਡੇ ਐਮਐਲਏ ਸਾਹਿਬ ਜਿਹੜੇ ਪੰਜਾਬ ਦੇ ਕਬੱਡੀ ਦੇ, ਕਬੱਡੀ ਸਾਡੇ ਜਿਹੜੀ ਪੰਜਾਬ ਦੀ ਆ ਇੱਕ ਬਹੁਤ ਅਹਿਮ ਖੇਡ ਆ। ਮੈਂ ਗੁਰਲਾਲ ਸਿੰਘ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਇਸ ਪਾਸੇ ਲਾ ਕੇ ਬੱਚਿਆਂ ਨੂੰ ਹੌਸਲਾ ਦਿੱਤਾ ਅਤੇ ਇਹ ਜਿਹੜੀ ਖੇਡ ਆ, ਇਹ ਅੱਜ ਖੇਡਾਂ ਵਤਨ ਪੰਜਾਬ ਦੀਆਂ ਜੋ ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਇਸ ਪਾਸੇ, ਖਿਡਾਰੀਆਂ ਨੂੰ ਵੀ ਅੱਗੇ ਨਾਲੋਂ ਜ਼ਿਆਦਾ, ਜਿੱਥੇ ਕਿ ਪਿਛਲਿਆਂ ਸਾਲਾਂ ਕਈ ਸਾਲਾਂ ਤੋਂ ਉਹਨਾਂ ਨੂੰ ਕੋਈ ਨਾਮ ਕਨਾਮ ਨਹੀਂ ਮਿਲਿਆ ਤੇ ਜਦੋਂ ਕੁਝ ਇੱਥੋਂ ਲੱਭਦਾ ਹੀ ਨਹੀਂ ਤੇ ਕੋਈ ਮੁੱਲ ਹੀ ਨਹੀਂ ਪੈਂਦਾ, ਭਾਵੇਂ ਚਾਹੇ ਪੈਸਿਆਂ ਦੀ ਗੱਲ ਨਹੀਂ, ਕਈ ਇਸ ਤਰ੍ਹਾਂ ਦੇ ਖਿਡਾਰੀ ਬਹੁਤ ਵਧੀਆ ਪਏ ਆ ਜਿਹੜੇ ਕਿ ਸਿਰਫ ਇਹ ਭਾਲਦੇ ਆ ਮਾਨ ਸਨਮਾਨ। ਤੇ ਇਸ ਕਰਕੇ ਉਹਨਾਂ ਦਾ ਵੀ ਮੈਂ ਸੀਐਮ ਸਾਡੇ ਭਗਵੰਤ ਸਿੰਘ ਮਾਨ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਅਤੇ ਘਨੌਰ ਸਾਡੇ ਗੁਰਲਾਲ ਸਿੰਘ ਜੀ ਘਨੌਰ, ਇਹਨਾਂ ਤੋਂ ਜੀ ਆਇਆਂ ਕਹਿਣਾ, ਧੰਨਵਾਦ ਕਰਦਾ ਅਤੇ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦਾ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸਾਡੇ ਪੰਜਾਬ ਦਾ ਜਿਹੜਾ ਕਿ ਖੇਡਾਂ ਵਤਨ ਪੰਜਾਬ ਦੀਆਂ ਸਾਡੇ ਮੁੱਖ ਮੰਤਰੀ ਜੀ ਨੇ ਸ਼ੁਰੂਆਤ ਕੀਤੀ ਆ, ਮੈਂ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਸਾਡੇ ਗਗਨ ਜੋਗੇ ਵਾਲੇ ਪਿੰਡ ਤੋਂ ਹੋਰ ਵੀ ਸਾਡੇ ਇਸ ਇਲਾਕੇ ਦੇ ਖਿਡਾਰੀ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹਨਾਂ ਦਾ ਤਾਂ ਬਹੁਤ ਵਾਰੀ ਮੈਂ ਜਾ ਕੇ ਦੇਖ ਕੇ ਆਇਆ ਮੈਚ, ਬਹੁਤ ਵਧੀਆ ਖੇਡਦੇ ਨੇ। ਮੈਂ ਪਰ ਸਾਰੇ ਪੰਜਾਬ ਦੇ ਖਿਡਾਰੀਆਂ ਜਿੰਨੇ ਵੀ ਜਿੱਥੋਂ ਜਿੱਥੋਂ ਵੀ ਆਏ ਆ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਚੜ੍ਹਦੀਆਂ ਕਲਾ 'ਚ ਕਰੇ, ਕਬੱਡੀ ਜਿਹੜੀ ਆ ਇਹ ਵਰਲਡ ਦੇ ਵਿੱਚ ਇੱਕ ਨੰਬਰ ਤੇ ਆਵੇ, ਸਾਡੇ ਵੀਰਾਂ ਦਾ ਹੋਰ ਚੰਗਾ ਵਧੀਆ ਖੇਡਣ, ਪਰਮਾਤਮਾ ਇਹਨਾਂ ਨੂੰ ਸ਼ਕਤੀ ਦੇਵੇ। ਮੈਂ ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰ ਕਬੱਡੀ ਐਸੋਸੀਏਸ਼ਨ ਪੰਜਾਬ ਵੱਲੋਂ ਜਿਹੜਾ ਹੈ ਕਬੱਡੀ ਮੈਚ ਕਰਾਇਆ ਜਾ ਰਿਹਾ, ਬੱਚਿਆਂ ਦੇ ਮੈਚ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਇਹ ਅੱਜ 71ਵੀਂ ਸੀਨੀਅਰ ਪੰਜਾਬ ਕਬੱਡੀ ਚੈਂਪੀਅਨਸ਼ਿਪ ਹੈ ਸਰਕਲ ਸਟਾਈਲ ਲੜਕੀਆਂ ਦੀ।
ਠੀਕ ਹੈ ਜੀ।
ਜਿਸ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਬੱਚੇ ਭਾਗ ਲੈ ਰਹੇ ਹੈ, ਬੱਚੀਆਂ ਭਾਗ ਲੈ ਰਹੀਆਂ ਤੇ ਬਹੁਤ ਹੀ ਵਧੀਆ ਟੀਮਾਂ ਆਈਆਂ, ਬਹੁਤ ਹੀ ਵਧੀਆ ਮੁਕਾਬਲੇ ਹੋ ਰਹੇ ਹੈ ਤੇ ਜ਼ਿਲ੍ਹਾ ਕਬੱਡੀ ਐਸੋਸੀਏਸ਼ਨ ਫਿਰੋਜ਼ਪੁਰ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਬੱਚਿਆਂ ਦੇ ਗਰਾਊਂਡਾਂ ਦੇ ਲਈ, ਖਾਣ ਪੀਣ ਦੇ ਬਹੁਤ ਵਧੀਆ ਪ੍ਰਬੰਧ ਸਾਰੇ ਕੀਤੇ ਇਹਨਾਂ ਨੇ।
ਠੀਕ ਹੈ ਜੀ। ਬੱਚਿਆਂ ਨੂੰ ਖਾਸ ਤੌਰ ਤੇ ਕੀ ਸੰਦੇਸ਼ ਦੇਣਾ ਚਾਹੋਗੇ ਵੀ ਜਿਸ ਤਰ੍ਹਾਂ ਇਹ ਕਬੱਡੀ ਮੈਚ ਹੁੰਦੇ ਆ ਲਗਾਤਾਰ, ਕੀ ਸੁਨੇਹਾ ਦੇਣਾ ਚਾਹੋਗੇ ਜੀ?
ਬੱਚਿਆਂ ਨੂੰ ਸਭ ਤੋਂ ਵੱਡਾ ਸੁਨੇਹਾ ਤਾਂ ਇਹੀ ਹੈ ਜੀ, ਆਤਮ ਨਿਰਭਰ ਕਹਿੰਦੇ ਆਪਾਂ ਬੱਚੀ, ਜਿਵੇਂ ਸਰਕਾਰਾਂ ਵੀ ਸਕੀਮਾਂ ਚਲਾਉਂਦੀਆਂ, ਬੇਟੀ ਪੜ੍ਹਾਓ ਬੇਟੀ ਬਚਾਓ, ਇਸ ਤਰ੍ਹਾਂ ਖੇਡਾਂ ਦੇ ਨਾਲ ਵੀ ਤਾਂ ਸਰਬਪੱਖੀ ਵਿਕਾਸ ਹੁੰਦਾ ਬੱਚਿਆਂ ਦਾ।
ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਨਾਲ ਜੁੜਨ ਬੱਚੇ ਵੱਧ ਤੋਂ ਵੱਧ, ਮੋਬਾਈਲਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨ, ਗਰਾਊਂਡ ਨਾਲ ਜੁੜਨ, ਸਿਹਤਮੰਦ ਰਹਿਣ, ਨਸ਼ਿਆਂ ਤੋਂ ਦੂਰ ਰਹਿਣ ਤੇ ਨਾਲ ਨਾਲ ਪੜ੍ਹਾਈ ਕਰਕੇ ਵਧੀਆ ਨੌਕਰੀਆਂ ਤੇ ਹਾਸਲ ਕਰਨ, ਆਪਣੇ ਆਪ ਨੂੰ ਆਤਮ ਨਿਰਭਰ ਹੋਣ ਬੱਚੇ।
ਜ਼ਿਲ੍ਹਾ ਐਸੋਸੀਏਸ਼ਨ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਅੱਗੇ ਸਟੇਟ ਦੇ ਵਿੱਚ ਕਿੰਨੀਆਂ ਟੀਮਾਂ ਖੇਡਣਗੀਆਂ ਤੇ ਪੰਜਾਬ ਸਟੇਟ ਵੱਲੋਂ?
ਨਹੀਂ, ਸਟੇਟ ਵੱਲ ਦਾ ਟੂਰਨਾਮੈਂਟ ਹੈ ਜੀ। ਇਸ ਤੋਂ ਬਾਅਦ ਅੱਗੇ ਇਹਦੇ ਵਿੱਚੋਂ ਆਪਾਂ 18ਵੀਂ ਸੀਨੀਅਰ ਨੈਸ਼ਨਲ ਕਬੱਡੀ ਚੈਂਪੀਅਨਸ਼ਿਪ ਹੋ ਰਹੀ ਹੈ ਸਰਕਲ ਸਟਾਈਲ, ਜੋ ਕਿ ਹਰਿਆਣੇ ਵਿੱਚ ਚਰਖੀ ਦਾਦਰੀ 'ਚ ਹੋ ਰਹੀ ਹੈ।
ਠੀਕ ਹੈ ਜੀ।
ਤੇ ਉਹਦੇ ਵਿੱਚ ਭਾਗ ਲੈਣ ਲਈ ਟੀਮ ਇੱਥੋਂ ਚੁਣੀ ਜਾਊਗੀ।
ਇੱਕ ਟੀਮ ਚੁਣੀ ਜਾਊਗੀ ਜੀ।
ਚੁਣੀ ਜਾਊਗੀ ਸਾਰੇ ਪੰਜਾਬ ਦੇ ਵਿੱਚੋਂ ਇੱਕ ਟੀਮ।
ਠੀਕ ਹੈ ਜੀ।
ਤੇ ਉਹ ਉੱਥੇ ਭਾਗ ਲਊਗੀ।
ਠੀਕ ਹੈ, ਹਰੇਕ ਸਾਲ ਹੁੰਦਾ ਜੀ ਚੈਂਪੀਅਨਸ਼ਿਪ ਕਰਾਈ ਜਾਂਦੀ?
ਹਾਂਜੀ, ਹਰ ਸਾਲ ਹੁੰਦੀ ਹੈ। ਹੁਣ ਇਸ ਸਾਲ 71ਵੀਂ ਹੈ।
ਠੀਕ ਹੈ ਜੀ।
ਜਦੋਂ ਪੰਜਾਬ ਆਜ਼ਾਦ ਹੋਇਆ, ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਜਦੋਂ ਐਸੋਸੀਏਸ਼ਨ ਦਾ ਨਿਰਮਾਣ ਹੋਇਆ, ਉਸ ਤੋਂ ਬਾਅਦ ਲਗਾਤਾਰ ਚੱਲਦੀ ਆ।
ਠੀਕ ਹੈ ਜੀ। ਅਲੱਗ-ਅਲੱਗ ਜ਼ਿਲ੍ਹਿਆਂ 'ਚ ਹਰੇਕ ਵਾਰੀ ਹਰੇਕ ਸਾਲ।
ਹਾਂਜੀ। ਪਿਛਲੇ ਵਾਰ ਲੁਧਿਆਣੇ ਜ਼ਿਲ੍ਹੇ 'ਚ ਹੋਈ ਸੀ।
ਹਾਂ, ਠੀਕ ਹੈ। ਠੀਕ ਹੈ ਜੀ।
ਇਸ ਵਾਰੀ ਇੱਥੇ ਫਿਰੋਜ਼ਪੁਰ ਨੂੰ ਇਹ ਸੁਭਾਗ ਪ੍ਰਾਪਤ ਹੋਇਆ ਹੈ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਲਗਾਤਾਰ ਚੱਲਦੀ ਰਹਿੰਦੀ ਹੈ।
ਸਰ, ਕੀ ਨਾਂ ਹੈ ਆਪਣਾ ਜੀ?
ਮੇਰਾ ਨਾਮ ਅਮਨਪ੍ਰੀਤ ਸਿੰਘ ਮੱਲੀ। ਮੈਂ ਪਹਿਲਾਂ ਜਨਰਲ ਸਕੱਤਰ ਸੀ ਪੰਜਾਬ ਕਬੱਡੀ ਐਸੋਸੀਏਸ਼ਨ ਦਾ, ਹੁਣ ਮੈਂ ਚੇਅਰਮੈਨ ਪੰਜਾਬ ਕਬੱਡੀ ਐਸੋਸੀਏਸ਼ਨ।
ਸਰ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, thank you.